ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਵਲੋਗ 'ਚ। ਕਿਣਮਿਣ ਜੀ ਤੇ ਸਵੇਰ ਦੀ ਹੋਣ ਡਈ ਹੈ। ਵੇਖੋ ਹੁਣ ਹੁਣ ਥੋੜ੍ਹਾ ਜਿਹਾ ਤੇਜ਼ ਹੋਇਆ ਮੀਂਹ, ਪਹਿਲਾਂ ਕਿਣਮਿਣ ਘੱਟ ਸੀ ਤੇ ਹੁਣ ਮਾੜਾ ਜਿਹਾ ਲੱਗਿਆ ਮੰਨ ਲਓ। ਮੋਟਰ ਮਿੱਤਰੋ ਆਪਾਂ ਇੰਨਾ ਚਿਰ ਚਲਾਈ ਸੀ ਰਾਤ, ਪਾਣੀ ਉੱਕਾ ਹੀ ਘੱਟ ਹੋ ਗਿਆ ਸੀ। ਬਾਕੀ ਹੁਣ ਤੇਜ਼ ਹੋ ਗਿਆ ਮੀਂਹ, ਵਾਹਵਾ ਹੀ ਤੇਜ਼ ਹੋ ਗਿਆ, ਨਿਰਾ ਘੱਟ ਵੀ ਨਹੀਂ। ਘਰ ਸਗੋਂ ਘੱਟ ਲੱਗਦਾ ਤੇ ਪੈਲੀ 'ਚ ਤੁਹਾਨੂੰ ਪਤਾ ਹੀ ਹੈ ਫਿਰ ਜ਼ਿਆਦਾ ਲੱਗਦਾ ਥੋੜ੍ਹਾ ਜਿਹਾ। ਲੇਬਰ ਕਰੋ ਚੈੱਕ ਤੁਸੀਂ। ਬਾਕੀ ਮਿੱਤਰੋ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਸੈੱਟ ਲੱਗਦਾ ਪਿਆ ਸਿਸਟਮ, ਮਤਲਬ ਕਿ ਬਚਾਅ ਹੀ ਏ ਛੱਬੀ 'ਚ। ਬਾਕੀ ਇੱਥੋਂ ਯਾਰ ਬੇਲੀ ਦਾ ਫੋਨ ਆਇਆ ਸੀ ਮੰਡੀਓਂ, ਉਹ ਆਖਣ ਦੇ ਕਹਿੰਦਾ ਯਾਰ ਮੇਰੇ ਚੌਦਾਂ ਦੇ ਤਿੰਨ ਕਿੱਲੇ ਹਨ, ਜਲੂਸ ਨਿਕਲ ਗਿਆ ਉਹਨਾਂ ਦਾ। ਤੇ ਚੌਦਾਂ ਦਾ ਮਿੱਤਰੋ ਸਭ ਤੋਂ ਬੁਰਾ ਹਾਲ ਏ, ਬਾਕੀ ਤੇ ਸਾਰਾ ਸੈੱਟ ਏ ਕੰਮ। ਚੌਦਾਂ ਤੇ ਇਕੱਤੀ, ਇੱਕ ਇੱਕ ਸੌ ਅਠਾਈ ਹੈ, ਬਾਕੀ ਪਝੱਤਰ ਬੜੀ ਵਧੀਆ ਕਰਮਾਂ ਵਾਲੀ ਖਲੋਤੀ ਹੈ। ਬਾਕੀ ਅੱਗੇ ਪਰਮਾਤਮਾ ਦੇ ਹੱਥ ਵਾਸੇ। ਪਿਛਲੀ ਵਾਰੀ ਸਾਨੂੰ ਤੇ ਮਤਲਬ ਕਿ ਪੀਲੀ ਹਲਦੀ ਕਰਕੇ ਥੋੜ੍ਹੀ ਜਿਹੀ ਦਿੱਕਤ ਆਈ ਸੀ, ਪਰ ਕੋਪਰ ਦੀ ਸਪਰੇਅ ਜ਼ਰੂਰ ਕਰ ਲਿਓ ਜੀ ਮੇਰੇ ਵੀਰ ਸਾਰੇ। ਮੌਸਮ ਦੇ ਮਿੱਤਰੋ ਥੋੜ੍ਹਾ ਜਿਹਾ ਮੰਨ ਲਓ ਮੀਂਹ ਵਾਲਾ ਹੀ ਏ, ਸਵੇਰੇ ਪਿਆ ਮੀਂਹ ਪੰਜ ਕੁ ਵਜੇ ਤੇ ਬਾਕੀ ਹੁਣ ਤੇ ਕਿਣ ਮਿਣ ਕੋਨੀ ਗੀ। ਬਾਕੀ ਅੱਗੇ ਨਾਲੋਂ ਫਰਕ ਤੇ ਪਿਆ ਮਿੱਤਰੋ, ਕਰੋ ਚੈੱਕ। ਆ ਵਿਰਲਾ ਵਾਂਝਾ ਜਿਹਾ ਰਹਿ ਗਿਆ ਨਹੀਂ ਛੋਟੇ ਬੇਡੇ ਵਾਲੀ। ਬਾਕੀ ਇਹ ਛੱਬੀ ਏ, ਇਕੱਤੀ ਆਪਣੀ ਪਛੇਤਰੀ ਏ, ਪਛੇਤਰੀ 'ਚ ਹਜੇ ਬਚਾ ਹੀ ਜਾਂਦੇ ਨੇ। ਮੋਟਰਾਂ ਆਪਾਂ ਦਿੱਤੀਆਂ ਚਲਾ, ਤਾਜ਼ਾ ਪਾਣੀ ਪਾਉਂਦੇ ਆ, ਉਹ ਅਗਲੀ ਸਾਈਡ ਪਾਣੀ ਹੈ ਨਾ ਗੰਦਲਾ ਜਿਹਾ, ਉਹ ਕੱਢ ਦੋ, ਤਾਜ਼ਾ ਪਾਣੀ ਚੱਲਣ ਦੋ। ਸਾਡੀ ਸਲਾਹ ਸੀ ਪਾਣੀ ਸੁੱਕ ਜੇਗਾ, ਕਹਿੰਦਾ ਵੀ ਪਾਣੀ ਕਿੱਥੋਂ ਸੁੱਕਣਾ ਹੈ, ਰੋਜ਼ ਤੇ ਮੀਂਹ ਪੈ ਜਾਂਦਾ। ਮੈਂ ਕਿਹਾ ਇਹ ਵੀ ਗੱਲ ਠੀਕ ਹੈ। ਬਾਕੀ ਮਿੱਤਰੋ ਆਪਾਂ ਚੋਬੇ ਲਵਾਏ ਸਨ, ਪਨੀਰੀ ਦੇ ਲਵਾਏ ਸਨ, ਵਿੱਚੋਂ ਨਹੀਂ ਪੇਡਾ ਪਾੜ ਕੇ ਲਵਾਏ। ਉਹ ਤੇ ਆਂਦੇ ਹਨ ਵੀ ਵਿੱਚੋਂ ਪੇਡਾ ਪਾੜ ਕੇ ਲਾ ਦਿੰਦੇ ਆ। ਮੈਂ ਕਿਹਾ ਵੀ ਫਿਰ ਫਾਇਦਾ ਕੀ ਹੈ, ਮੰਨ ਲਓ ਇੱਕ ਤੇ ਪੇਡਾ ਉਹ ਪਾੜੋਗੇ ਉਹ ਵੀ ਖਰਾਬ ਹੋਣਾ, ਮੰਨ ਲਓ ਜਿਹੜਾ ਟੁਰਿਆ ਪੇਡਾ ਉਹਨੂੰ ਕਿਉਂ ਖਰਾਬ ਕਰਨਾ। ਤੇ ਦੂਜਾ ਮਿੱਤਰੋ ਫਿਰ ਮੀਂਹ ਆ ਗਿਆ ਹੁਣ, ਫਿਰ ਕਰੋ ਚੈੱਕ। ਹੁਣ ਤੇ ਚੱਲ ਗਿਆ ਫੁੱਲ ਤੇਜ਼, ਪਏਗਾ ਲੱਛਣ ਲੱਗਣ ਦੇ ਨੇ। ਸਾਡੀ ਖਾਦ ਪਾਉਣ ਦੀ ਸਲਾਹ ਸੀ, ਇਹਨੂੰ ਹੋ ਗਏ ਨੇ ਅੱਜ ਉਨੱਤੀ ਦਿਨ, ਅੱਜ ਹਾਂ ਉਨੱਤੀ ਦਿਨ, ਉਨੱਤੀ ਤੀਹ ਦਿਨ ਹੋ ਗਏ ਨੇ। ਤੇ ਲਾਸਟ ਖਾਦ ਹੈ ਬਸ ਇਹਦੀ, ਤੇ ਪਾ ਕੇ ਨਿਬੇੜ ਦੇਣਾ। ਉਧਰ ਵੀ ਜਿਹੜੇ ਪਝੱਤਰ ਦੇ ਅਗੇਤਰੇ ਕਿੱਲੇ ਨੇ ਉਹਨਾਂ ਨੂੰ ਪੈਣ ਵਾਲੀ ਏ, ਪਾ ਕੇ ਤੇ ਅੱਗੇ ਫਿਰ ਆਪਾਂ ਖਾਦ ਮਿਲ ਜਾਣੀ ਕੱਲ੍ਹ ਨੂੰ ਤੇ ਲੈ ਆਵਾਂਗੇ। ਬਾਕੀ ਡੀ ਏ ਪੀ ਦੀ ਛੋਟੇ ਜਾਂਦੇ ਨੇ ਹੁਣ ਵੇਖੋ। ਆਹ ਜੀਰੀ ਮਿੱਤਰੋ ਪੰਦਰਾਂ ਨੌ ਹੈ, ਆਹ ਕਰੋ ਚੈੱਕ।
ਆਹ ਬੜਾ ਇੱਕ ਦਿਨ ਦੇ ਜੇ ਦਿੱਕਤ ਹੈ, ਜਿਹੜੇ ਵਿੱਚੋਂ ਉਹ ਕੱਢ ਜਾਂਦੀ ਵੱਡੇ ਵੱਡੇ। ਬਾਕੀ ਪਛੇਤਰੀ 'ਚ ਬਚਾਏ ਹਜੇ। ਆਹ ਕਰੋ ਚੈੱਕ, ਇਹ ਸਵਾਰੀ ਖਲੋਤੀ ਹੈ, ਪਤਾ ਨਹੀਂ ਕੀ ਚੱਕਰ ਆ। ਕਰੋ ਚੈੱਕ, ਸਾਡੇ ਨਾਲ ਹੀ ਲੱਗੀ ਸੀ ਇਹ ਵੀ, ਟੁਰੀ ਨਹੀਂ ਹੁੰਨੀ ਆ ਪੰਦਰਾਂ ਨੂੰ, ਪਰ ਛੋਟੇ ਵੱਡੇ ਦੇ ਇਹਦੇ 'ਚ ਵੀ ਬੜੇ ਨੇ ਪੰਦਰਾਂ ਨੌ 'ਚ। ਆਹ ਕਰੋ ਚੈੱਕ, ਆਹ ਵੇਖੋ, ਸਗੋਂ ਮੈਂ ਕਹਿੰਦਾ ਇਹਦੇ 'ਚ ਜ਼ਿਆਦਾ ਨੇ, ਮੈਨੂੰ ਇਹੀ ਕੋਈ ਨਹੀਂ ਗੇ। ਬਾਕੀ ਮਿੱਤਰੋ ਪੱਠੇ ਆਪਣੇ ਕਰਮਾਂ ਨਾਲ ਬਾਬੇ ਦੀ ਮਿਹਰ ਨਾਲ ਵਾਹਵਾ ਹੋ ਗਏ ਨੇ। ਮੋਟਰ ਅੱਜ ਦਿਨ ਦੀ ਵਾਰੀ ਹੈ, ਉੱਧਰ ਰਾਤ ਦੀ ਹੈ। ਆ ਕਰੋ ਚੈੱਕ, ਪੱਠੇ ਹੀ ਫੁੱਲ ਹੋ ਗਏ ਨੇ, ਉੱਧਰ ਜਾ ਕੇ ਵਿਖਾਉਂਦੇ ਹਾਂ ਹੁਣ। ਪਹਿਲਾਂ ਕਰਨੀ ਸਾਰੇ ਹਾਲ ਦੀ ਸਫਾਈ, ਸੰਦੇ ਬੰਦੇ ਲਾਈ ਅੰਦਰ। ਆਹ ਟਰਾਲੀ ਰਹਿਣ ਦਿਆਂਗੇ, ਆਹ ਟਰਾਲੀ ਲੈ ਜਾਣੀ ਏ ਤੇ ਆ ਉਹ ਸਾਰੇ ਜਨਰੇਟਰ ਜਨਰੇਟਰ ਲੈ ਜਾਣੇ ਅੰਦਰ। ਦੋ ਚਾਰ ਦਿਨਾਂ 'ਚ ਬਸ ਮਿਸਤਰੀ ਵੀ ਲੱਗ ਜਾਣੇ ਨੇ ਮਿੱਤਰੋ, ਕਿਉਂਕਿ ਥੱਲੋਂ ਹਾਲ ਸਾਰਾ ਕਰਨਾ ਪੱਕਾ, A to Z ਨਿਬੇੜ ਦੇਣਾ ਕੰਮ। ਬੜਾ ਟਾਈਮ ਹੋ ਗਿਆ, ਖਲਾਰਾ ਪਿਆ ਰਹਿੰਦਾ ਥੱਲੇ। ਦੋ ਮਿੰਟ ਰਹਿੰਦੀ ਸਟਾਰਟ। ਟਾਇਰ ਇਹਦਾ ਪਾਟ ਗਿਆ, ਕਰੋ ਚੈੱਕ। ਤੇ ਇਹਨੂੰ ਅੰਦਰ ਲਾ ਦਿੰਨੇ ਆ। ਲੱਗਦਾ ਇਹਦੀ ਪਿੰਨ ਪਈ ਹੈ, ਪਈ ਹੈ, ਪਈ ਹੈ। ਮੈਂ ਇਧਰ ਪਿੰਨ ਹੀ ਨਹੀਂ ਪਈ ਇਹਦੀ। ਤੇ ਸੰਦੇ ਬਾਕੀ ਵੀ ਸਾਰੇ ਲਾਉਂਦੇ ਆ ਅੰਦਰ, ਸਫਾਈ ਸਫੂਈ ਕਰਨੇ ਆ। ਯਾਰ ਉਹ ਕਰਾਹ ਧੋਣ ਵਾਲਾ, ਕਰਾਹ ਨੂੰ ਵੀ ਧੋ ਕੇ ਹੀ ਅੰਦਰ ਲਾਣਾ। ਸਾਰੇ ਡਾਲੇ ਡੂਲੇ ਨਿਬੇੜ ਦੇਣਾ ਅੱਜ, ਕੰਮ ਇੱਥੋਂ ਨਿਬੇੜਨੇ ਆ, ਖਾਦ ਖੂਦ ਕੱਲ੍ਹ ਨੂੰ ਪਾ ਲਾਂਗੇ। ਖਾਦ ਜਿੰਨੀ ਵੀ ਹੈ ਤਾਂ ਬਾਰਾਂ ਕੱਟੇ ਕੱਢ ਲੈਂਦੇ ਆ ਇਹਦੇ 'ਚ, ਤੇ ਟਰਾਲੀ ਵੀ ਚੁੱਕ ਕੇ ਲਾ ਦੇਣੀ ਅੰਦਰ। ਇਹ ਤੋਂ ਸਾਰਾ A to Z clear ਕਰ ਦੇਣਾ। ਤੇ ਮਿੱਤਰੋ ਆਹ ਵੀ ਕੱਢ ਦੇਣਾ ਕਟਰ ਵੀ, ਤੇ ਆਹ ਵੀ ਕੱਢ ਦੇਣੀ ਹੈ। ਇਹਨੂੰ ਫਿਰ ਆਪਾਂ ਡਰਮ ਲਾ ਕੇ ਅੰਦਰ ਰੱਖ ਦਿਆਂਗੇ। ਤੇ ਟਰਾਲੀ ਆਪਾਂ ਵੇਖਦੇ ਹਾਂ, ਇਹਦੇ ਇੱਕ ਤੇ ਟਾਇਰ ਪਵਾਉਣੇ ਨੇ ਚਾਰੇ। ਬਾਕੀ ਡੈਡੀ ਆਂਦੇ ਹਨ ਜੈਕ ਕਰਾ ਦਈਏ, ਜੈਕ ਲਵਾ ਦਈਏ। ਮੈਂ ਰਹਿਣ ਦੀ ਇੱਕ ਬਿਨਾਂ ਜੈਕ ਤੋਂ ਠੀਕ ਹੈ, ਇੱਕ ਆਪਣੀ ਆਈ ਹੈ। ਇਹ ਮਿੱਤਰੋ ਤੇਰਾਂ ਸੱਤ ਦੀ ਹੈ ਟਰਾਲੀ, ਤੇ ਇਹ ਸਾਢੇ ਬਾਰਾਂ ਤੇ ਸੱਤ ਦੋ ਦੋ ਸੱਤ ਤੋਂ ਥੋੜ੍ਹੇ ਜਿਹੇ ਉੱਤੇ ਹੀ ਹੈ ਚੜਾਈ ਇਹਦੀ। ਤੇ ਦਾਣੇ ਇਹਦੇ ਜਿੰਨੇ ਲਿਜਾਂਦੀ ਹੈ, ਮੰਨ ਲਓ ਸਾਢੇ ਬਾਰਾਂ। ਵਿੱਡ ਦਾ ਵੇਖ ਲਓ ਕਿੰਨਾ ਫਰਕ ਹੈ, ਕਰੋ ਚੈੱਕ, ਸਾਢੇ ਤਿੰਨ, ਉਨਤਾਲੀ ਇੰਚ ਦੇ ਵਿੱਡ ਇਹਦਾ, ਤੇ ਇਹਦਾ ਮੈਂ ਕਹਿੰਦਾ ਹੋਣਾ ਦੋ ਫੁੱਟ ਮਸਾਂ ਫਰਕ ਤੇ ਆਈ ਡੇਢ ਫੁੱਟ ਦਾ। ਚਲੋ ਮਿੱਤਰੋ ਨਿਬੇੜ ਲਈਏ ਕੰਮ ਆਪਾਂ ਹੁਣ, ਖਿੱਚ ਦਈਏ ਜਿੰਨੇ ਕੁ ਰਹਿ ਗਏ ਨੇ ਤੋੜੇ ਤਾੜੇ। ਤੇ ਬਾਕੀ ਅੰਦਰ ਲਾਤਾ, ਟਿੱਲਰ ਵੀ ਲੱਗ ਗਿਆ ਅੰਦਰ, ਸੁਹਾਗਾ ਪੈੜੀ ਜਨਰੇਟਰ ਇਹਨੂੰ ਵੀ ਲਾ ਦੇਣਾ, ਕਟਰ ਵੀ ਲਾ ਦੇਣਾ। ਮਤਲਬ ਕਿ ਇੱਥੋਂ ਕਲੀਅਰ ਕਰਕੇ ਇੱਕ ਵਾਰੀ ਨਿਬੇੜ ਕੇ ਸਾਰਾ, ਫਿਰ ਇੱਥੇ ਰੂਟਾਵੇਟਰ ਮਾਰਨਾ ਪੈਣਾ। ਰੂਟਾਵੇਟਰ ਆਪਾਂ ਧੋਤਾ ਕੋਈ ਨੀ ਗਾ ਜੇ। ਰੂਟਾਵੇਟਰ ਮਾਰ ਕੇ ਤੇ ਫਿਰ ਇੱਥੋਂ ਉੱਤੋਂ ਉੱਤੋਂ ਕਰਾਹ ਨਾਲ ਮਿੱਟੀ ਖਿੱਚ ਲਾਂਗੇ। ਆਪਾਂ ਗਲੀ ਦੇ ਬਰਾਬਰ ਕਰ ਦੇਣਾ। ਉਦੋਂ ਮਿੱਟੀ ਵਾਹਵਾ ਪਾਤੀ ਸੀ ਤੇ ਗਲੀ ਤੋਂ ਹਜੇ ਵੀ ਉੱਚਾ ਹੀ ਹੈ, ਮੰਨ ਲਓ ਗਲੀ ਤੋਂ ਨੀਵਾਂ ਕੋਈ ਨਹੀਂ ਆ। ਕਰੋ ਚੈੱਕ, ਰੈਂਪ ਹੀ ਹੈ ਗਲੀ ਤੇ, ਤੇ ਬਹਿ ਗਈ ਮਿੱਟੀ ਜਿੰਨੀ ਬਹਿਣੀ ਸੀ। ਉੱਤੋਂ ਉੱਤੋਂ ਰੂਟਾਵੇਟਰ ਨਾਲ ਜਾਂ ਫਾਲੇ ਨਾਲ ਖੋਤਰ ਕੇ ਚੰਗੀ ਤਰ੍ਹਾਂ, ਤੇ ਫਿਰ ਮਿੱਤਰੋ ਇਹਨੂੰ ਖਿੱਚ ਦਿਆਂਗੇ, ਕੱਢ ਦਿਆਂਗੇ ਬਾਹਰ। ਫਿਰ ਇੱਥੇ ਬਲੋਕ ਤੇ ਜਾਂ ਸੌ ਪਰਸੈਂਟ ਤੇ ਬਲੋਕਾਂ ਦੀ ਟਰੋਲੀਆਂ ਦੀ ਫਿਰ ਦਿੱਕਤ ਹੈ ਨਾ ਪੱਥਰ ਤੇ। ਕਈ ਵਾਰੀ ਮੰਨ ਲਓ ਜ਼ਿਆਦਾ ਭਰੀ ਟਰਾਲੀ ਮਾੜੀ ਜਿਹੀ ਵੀ ਟੁੱਟ ਭੱਜ ਗਿਆ, ਫਿਰ ਦਿੱਕਤ 'ਚ ਪਏ ਰਹਾਂਗੇ। ਬਲੋਕ ਸਦਾ ਬਹਾਰ ਨੇ, ਬਾਕੀ ਫੈਂਸੀ ਬਲੋਕ ਵੀ ਆ ਗਏ ਨੇ ਹੁਣ। ਚਲੋ ਮਿੱਤਰੋ, ਬਾਕੀ ਵੇਖਦੇ ਆ ਕਰਕੇ ਲੋਟ ਕੰਮ। ਇਹਨੂੰ ਇੱਕ ਵਾਰੀ ਕਰਾਉਣਾ ਪੇਂਟ ਬੰਪਰ ਨੂੰ, ਦੂਜਾ ਕਰਾਵਾਂਗੇ ਟੋਕੇ ਮੈਟੈਲਿਕ ਜਿਹੜਾ। ਚਲੋ ਮਿੱਤਰੋ, ਨਿਬੇੜ ਲਈਏ ਕੰਮ। ਖਾਦ ਤੇ ਮਿੱਤਰੋ ਆਪਣੀ ਪਈ ਏ ਬਾਰਾਂ ਤੇਰਾਂ ਕੱਟੇ, ਸਾਨੂੰ ਇਹ ਸਾਰੀ ਰਹਿ ਗਈ ਪੰਜ ਸੱਤ ਕੱਟੇ, ਵਾਹ ਬਈ ਪਈ ਏ। ਬਾਕੀ ਇੱਕ ਚੀਜ਼ ਏ, ਮੋਟੀ ਖਾਦ ਆਪਾਂ ਲੈਂਦੇ ਨਹੀਂ ਨਾ, ਮੋਟੀ ਖਾਦ ਜ਼ਿਆਦਾ ਕੰਮ ਕਰਦੀ ਹੈ ਮਤਲਬ ਕਿ ਜੀਰੀ 'ਚ। ਐਤਕੀ ਖਾਦ ਪਾਈ ਸੀ ਮੋਟੀ ਪਹਿਲੀ ਉਹਦੇ 'ਚ। ਬਾਕੀ ਮੀਂਹ ਵੀ ਪੈ ਗਿਆ, ਮੀਂਹ ਦਾ ਵੀ ਦਿਨ ਰਾਤ ਦਾ ਫਰਕ ਹੈ। ਚਲੋ ਮਿੱਤਰੋ, ਸੰਤੋਸ਼ ਗਿਆ ਮਾੜਾ ਜਿਹਾ ਪਿੰਡ ਵਾਲੀ ਮੋਟਰ ਤੇ, ਮਾਰੀਏ ਚੁੱਕ ਕੇ ਵਿੱਚ ਤੇ ਨਿਬੜ ਜਾਣਾ ਕੰਮ ਆਪਣਾ। ਆਹ ਪਲੇਟਫਾਰਮ ਮਿੱਤਰੋ ਦੱਸਿਓ ਕਮੈਂਟ ਕਰਕੇ ਕਿਵੇਂ ਦਾ ਲੱਗਿਆ, ਵਧੀਆ ਜਾਂ ਕਿਵੇਂ। ਲਓ ਜੀ, ਨਿਬੜ ਗਿਆ ਸਾਰਾ ਕੰਮ, ਕੱਢਤਾ ਸਾਰਾ ਸਮਾਨ, ਟਰਾਲੀ ਲਿਫਟ ਲਾ ਕੇ ਅੱਗੇ ਕਰਤੀ ਹੈ। ਚੰਗੀ ਤਰ੍ਹਾਂ ਥੱਲੋਂ ਸਫਾਈ ਸਫੂਈ ਕਰਕੇ ਤੇ ਫਿਰ ਉਹਦਾ ਨਾਮ ਕੀ ਹੈ, ਇਹਨੂੰ ਇੱਥੇ ਬੈਕ ਕਰ ਦਾਂਗੇ ਕਿਉਂਕਿ ਇਹ 'ਚ ਤੇਲ ਪਿਆ ਹੈ ਤੇ ਤੇਲ ਲਾਣਾ ਅੰਦਰ ਡਾਲੇ ਚ ਲਾ ਕੇ। ਹੈਂ ਇਹ ਉਹਦੇ 'ਚ ਲਿਫਟ 'ਚ ਪਾ ਕੇ ਲੈ ਜਾਂਗੇ। ਇਹਦੇ ਸਾਈਡ ਸਾਈਡ ਤੋਂ ਕਰ ਲੈ ਸਾਫ਼, ਟਰੈਕਟਰ ਦੀ ਲਿਫਟ 'ਚ ਪਾ ਕੇ ਲੈ ਜਾਂਗੇ, ਉਵੇਂ ਕੋਈ ਨਹੀਂ ਜਾਣਾ। ਨੱਬੇ ਕਿੱਲੋ ਦਾ। ਬਾਕੀ ਚਲੋ ਮਿੱਤਰੋ ਵਿਖਾਨਾ ਮੈਂ ਤੁਹਾਨੂੰ, ਸੰਦੇ ਅੰਦਰ ਲਾਤੇ ਨੇ। ਝੋਟਾ ਬਣਾ ਖਲੋਤਾ, ਬੜਾ ਧੁੰਦਲਾ ਧੁੰਦਲਾ ਜਿਹਾ, ਕੀ ਚੱਕਰ ਹੈ। ਟਰਾਲੀ ਲਾਤੀ ਆਪਾਂ ਆਹ, ਤੇ ਗੱਡੀ ਲਾਤੀ ਆਪਾਂ ਆਹ, ਤੇ ਦੂਜੀ ਲੱਗੀ ਹੈ ਸਕੂਟੀ ਆ, ਤੇ ਜਨਰੇਟਰ ਮਿੱਤਰੋਂ ਲਾਤਾ ਆਪਾਂ ਆਹ। ਉਹ ਤੇ ਪਹਿਲਾਂ ਹੀ ਉੱਥੇ ਲੱਗਾ ਸੀ, ਸੁਪਰ ਸੀਡਰ ਵੀ ਲੱਗਾ ਸੀ। ਤੇ ਬਾਕੀ ਮੈਂ ਵਿਖਾਨਾ ਤੁਹਾਨੂੰ ਸਾਰੇ ਸੰਦੇ। ਟਰੈਕਟਰ ਵੀ ਲੈਣ ਦਾ ਸੀ ਉਦਣ ਹੀ ਪੈਡੀ ਪੂਡੀ ਧੋ ਕੇ। ਇਹਦੇ 'ਚ ਮਿੱਤਰੋ ਖਾਦ ਲੈ ਆਂਦੀ ਸੀ ਪਾ ਕੇ। ਬਾਕੀ ਸੰਦੇ ਬੰਦੇ ਆਪਣੇ ਸੁਹਾਗਾ ਆਪਾਂ ਉਧਰ ਲਾਤਾ ਸੀ ਕੱਲ, ਆਹ ਕੱਲ ਹੀ ਲਾਤਾ ਸੀ ਇੱਥੇ। ਤੇ ਟਰਾਲੀ ਟਿੱਲਰ ਆ ਲੱਗਾ ਤੇ ਇੱਕ ਰਾਹ ਲਾਤਾ ਆਪਾਂ ਯੋ। ਬਾਕੀ ਮਿੱਤਰੋ ਸੰਦੇ ਲਾਤੇ ਆਪਾਂ ਯੋ।
ਕਟਰ ਦਾ ਵੈਸੇ ਇੰਨਾ ਕੰਮ ਤੇ ਹੈ ਕੋਈ ਨੀਗਾ, ਪਰ ਫਿਰ ਵੀ ਇਹਨੂੰ ਧੋ ਧਾ ਕੇ ਤੇ ਲਾ ਕੇ ਤੇ ਲਾ ਦਿਆਂਗੇ ਚੰਗੀ ਤਰ੍ਹਾਂ। ਇੱਕ ਵਾਰੀ ਇਹ ਵੀ ਧੋਣ ਵਾਲਾ ਸਾਰਾ, ਹੈਰੋ ਆਪਾਂ ਕੱਲ੍ਹ ਧੋਤੀ ਸੀ, ਤੇ ਕੰਪਰੈਸ਼ਰ ਵੀ ਧੋਣ ਵਾਲਾ ਸਾਰਾ ਚੰਗੀ ਤਰ੍ਹਾਂ, ਇਹਨੂੰ ਵੀ ਧੋ ਦਿਆਂਗੇ ਉਹਨੂੰ ਵੀ। ਤੇ ਇਹ ਤਿੰਨ ਸੰਦੇ ਰਹਿ ਗਏ ਨੇ ਬਸ ਧੋਣ ਵਾਲੇ, ਟਰਾਲੀ ਦੇ ਵਿੱਚੋਂ ਪਾਣੀ ਮਾਰਨ ਵਾਲਾ ਰਹਿ ਗਿਆ। ਬਾਕੀ ਮਿੱਤਰੋ ਆਪਣਾ ਕੰਮ ਗਿਆ ਨਿੱਬੜ ਸਾਰਾ। ਬਾਕੀ ਛੋਟੇ ਮੋਟੇ ਸੰਦੇ ਨੇ। ਪੱਖਾ ਸੱਚ ਪੱਖਾ ਧੋਤਾ ਸੀ, ਤੇ ਪੈਡੀ ਆਪਾਂ ਆਉਣੀ ਛੱਡ ਕੇ ਕੱਲ੍ਹ ਜਾਂ ਪਰਸੋਂ। ਕੱਲ੍ਹ ਉਹ ਕਰੋ ਚੈੱਕ ਕਲੱਚ ਪਲੇਟ ਪਈ ਮਹਿੰਦਰੇ ਦੀ, ਇਹ ਆਪਾਂ ਪਵਾਈ ਸੀ ਬਾਰਾਂ ਸਾਲਾਂ ਬਾਅਦ, ਉਹ ਵੀ ਮੰਨ ਲਓ ਵੀ ਜਮਾਂ ਜਦੋਂ ਡੈੱਡ ਹੋ ਗਿਆ ਕੰਮ ਉਦੋਂ। ਬਾਕੀ ਮਿੱਤਰੋ ਸਫਾਈ ਸਫੂਈ ਕਰ ਲਈਏ, ਫਿਰ ਵਿਖਾਉਂਦੇ ਹਾਂ ਤੁਹਾਨੂੰ ਸਾਰਾ ਏ ਟੂ ਜ਼ੈਡ ਮਾਹੌਲ ਚਾਲ ਚੰਗੀ ਤਰ੍ਹਾਂ। ਮਿਸਤਰੀ ਆਪਣੇ ਲੱਗ ਜਾਣੇ ਨੇ ਦੋ ਚਾਰ ਦਿਨ ਹਫ਼ਤੇ ਦੇ ਵਿੱਚ ਵਿੱਚ। ਲਓ ਜੀ ਟਰੈਕਟਰ ਲਾ ਤੇ ਦੋਵੇਂ ਆਪਾਂ ਇੱਥੇ। ਇਹਦੇ ਤੇ ਨਾ ਕੱਲ੍ਹ ਉਹ ਬੜੇ ਟਿੱਕੇ ਹਨ ਮਤਲਬ ਕਿ ਮੱਛਰ ਜੇ, ਤੇ ਇਹਦੇ ਤੇ ਰਹਿ ਗਿਆ ਮਿੱਤਰੋ ਥੋੜ੍ਹਾ ਜਿਹਾ ਡੀਜ਼ਲ ਮਾਰਨ ਵਾਲਾ। ਮਤਲਬ ਕਿ ਡੀਜ਼ਲ ਡੀਜ਼ਲ ਨਾਲ ਇੰਨੇ ਮੱਛਰ ਡਿੱਗਦੇ ਨੇ ਤੇ ਮਗਲੈਲ ਨਾਲ ਕੀ ਹਾਲ ਹੁੰਦਾ ਹੋਣਾ, ਲਾ ਲਓ ਹਿਸਾਬ ਆਪੀ। ਮਗਲੈਲ ਨਾਲੋਂ ਮੇਰੇ ਹਿਸਾਬ ਨਾਲ ਤੇ ਡੀਜ਼ਲ ਸਹੀ ਹੈ, ਬਾਕੀ ਆਪਦੀ ਆਪਦੀ ਚੋਇਸ ਹੈ। ਆਹ ਕਰੋ ਚੈੱਕ, ਪਾਣੀ ਮੈਂ ਮਾਰਤਾ ਇੱਕ ਵਾਰੀ ਪਰ ਕੋਈ ਦਿੱਕਤ ਨਹੀਂ ਆਈ। ਦੇਖੋ ਉਵੇਂ ਰਿਹਾ ਰੰਗ, ਜਮਾਂ ਫੇਡ ਨਹੀਂ ਹੋਇਆ, ਮਤਲਬ ਕਿ ਜਿਵੇਂ ਫੇਡ ਜਾਂਦੇ ਨੇ ਹੋ ਜਾਂਦਾ। ਬਾਕੀ ਇੱਕ ਵਾਰੀ ਜਦੋਂ ਤਰਪਾਲ ਚਲਾਉਣਾ ਇਹਨੂੰ, ਉਸ ਤੋਂ ਪਹਿਲਾਂ ਇੱਕ ਵਾਰੀ ਮਿੱਤਰੋ ਮਾਰ ਕੇ ਡੀਜ਼ਲ ਤੇ ਫਿਰ ਖਿਲਾਰ ਦਾਂਗੇ ਫਿਰ, ਕਿਉਂਕਿ ਨਾ ਤੇ ਮੱਖੀ ਮੱਛਰ ਕੋਈ ਸ਼ੈ ਨਹੀਂ ਵੜਨੀ ਅੰਦਰ। ਬਾਕੀ ਝੋਟੇ ਦੋਵੇਂ ਖਲੋਤੇ ਆਪਣੇ ਆ, ਤੇ ਕੱਲ੍ਹ ਨੂੰ ਆਪਾਂ ਸ਼ਾਇਦ ਹੋਲੈਂਡ ਲੈ ਕੇ ਜਾਈਏ ਭੇਵੇ, ਕੱਲ੍ਹ ਜਾਂ ਪਰਸੋਂ। ਬਾਕੀ ਇਹਦੀ ਛਤਰੀ ਤੇ ਲਿਖਾ ਕੇ ਲਿਆਵਾਂਗੇ ਕੁਛ ਨਾ ਕੁਛ ਜ਼ਰੂਰ। ਬਾਕੀ ਮਿੱਤਰੋ ਸੰਦੇ ਬੰਦੇ ਆਪਾਂ ਲਾਤੇ ਨੇ ਸਾਰੇ, ਤੇ ਸਫਾਈ ਚੱਲਣ ਦੀ ਹੈ, ਸਫਾਈ ਅਭਿਆਨ ਕਰੋ ਚੈੱਕ, ਸਫਾਈ ਚੱਲਣ ਦੀ ਟੱਪ ਟਾਪ। ਉਹ ਲੱਗਾ ਸੰਤੋਸ਼, ਤੇ ਆ ਇੱਧਰੋਂ ਹੋ ਗਈ ਏ, ਇੱਥੇ ਇੱਕ ਵਾਰੀ ਹੋਰ ਮਾਰ ਦਿਆਂਗੇ ਝਾੜੂ ਜਿਹਾ, ਤੇ ਇਹਨੂੰ ਚੁੱਕ ਕੇ ਲਿਫਟ ਪਿੱਛੇ ਪਾ ਕੇ ਲਿਜਾਣਾ ਪੈਣਾ। ਓਹੋ ਹੋ ਬੜੀ ਬੜੀ ਬੁਰੀ ਕਰ ਕਰਾਉਂਦਾ। ਤਿੰਨ ਨਟਾਂ ਤੇ ਕਿੱਥੇ ਟਿਕਣਾ ਸੀ ਆ, ਇੱਕ ਦੋ ਤੇ ਤਿੰਨ। ਫਿਰ ਆਪਾਂ ਮਿੱਤਰੋ ਥੱਲੇ ਪੱਤੀਆਂ ਲਵਾਈਆਂ ਹਨ। ਵੀਰ ਨੂੰ ਕਿਹਾ ਸੀ ਬੰਪਰ ਥੱਲੇ ਹਿਸਾਬ ਨਾਲ ਸੈਟਿੰਗ ਕਰੀ, ਜੇ ਮਹਿੰਦਰਾ ਦੇ ਵੇਟ ਅੱਗੇ ਲਾਣੇ ਪੈਣ ਤੇ ਲੱਗ ਜਾਣ। ਬਾਕੀ ਮਿੱਟੀ ਆਪਾਂ ਨੂੰ ਇਹਦੇ ਚੋਂ ਕੱਢਣੀ ਪਏਗੀ, ਕੱਢ ਕੇ ਇੱਧਰੋਂ ਰੈਂਪ ਐਵੇਂ ਹੀ ਰੱਖਾਂਗੇ ਇਹਦੇ 'ਚ, ਤੇ ਉੱਥੇ ਤੇ ਬਿਲਕੁਲ ਬਰਾਬਰ ਕਰ ਦੇਣਾ। ਬਾਕੀ ਪਤਲੀ ਪਤਲੀ ਮਿੱਟੀ ਮਿੱਤਰੋ ਇਹਦੇ ਚੋਂ ਕੱਢ ਕੇ ਕਰ ਦਿਆਂਗੇ ਲੋਟ। ਆ ਕੱਢਤੀ ਹੁਣ ਇਹਨੂੰ ਬਾਹਰ ਵਾਲੇ ਸੁੱਟ ਆਵਾਂਗੇ। ਬੁਲਟ ਧੋਣ ਵਾਲੀ, ਬੁਲਟ ਦਾ ਬੜਾ ਬੁਰਾ ਨਾਸ ਹੋਇਆ ਪਿਆ, ਮਤਲਬ ਬੁਰਾ ਹਾਲ ਹੋਇਆ ਪਿਆ। ਉੱਦਣ ਸਾਰਾ ਟਾਇਰ ਰਗੜਿਆ ਚੱਲਾ ਸੀ, ਬਚਾ ਰਿਹਾ। ਆਹ ਕਰੋ ਚੈੱਕ ਕੀ ਹਾਲ ਹੋਇਆ ਪਿਆ ਸੀ। ਬਾਕੀ ਧੋਣ ਵਾਲੀ ਨਾਸ ਹੋਇਆ ਪਿਆ। ਲਓ ਜੀ ਪੱਖਾ ਲਵਾਤਾ ਬੰਦਿਆਂ ਨੂੰ ਨਵਾਂ, ਇੱਥੇ ਵੀ ਨਵਾਂ ਹੋ ਗਿਆ ਤੇ ਅੰਦਰ ਵੀ ਨਵਾਂ ਹੋ ਗਿਆ।
ਭੈਣ ਦੀ ਚੀਕੀ ਸਾਰੇ ਖੰਗ ਤੇ ਲਾਤੇ ਨੀ ਲੰਬੜਦਾਰਾ, ਨਿਰੀਆਂ ਮਰਚਾਂ ਫੂਕ ਘੱਤੀਆਂ ਨੀ। ਆ ਲੈਂਡਾ ਆ ਗਿਆ, ਇਹਨੂੰ ਭਜਾਓ। ਲੋ ਮਿੱਤਰੋ, ਇੱਧਰ ਤੇ ਸੈੱਟ ਹੀ ਕੰਮ। ਬਾਕੀ ਕੱਲ ਨੂੰ ਤੀਜੀ ਖਾਦ ਇਹਨੂੰ ਪਾ ਦਿਆਂਗੇ, ਕੱਲ ਜਾਂ ਪਰਸੋਂ ਨੂੰ। ਖਾਦ ਆਪਾਂ ਨੂੰ ਮਿਲ ਗਈ ਹੈ, ਚਾਲੀ ਕੁ ਕੱਟੇ ਹੋਰ ਲੈ ਲਈਏ। ਤੇ ਡੀ ਏ ਪੀ ਦੀ ਵੀ ਮਿੱਤਰੋ ਛੋਟੇ ਜਾਂਦੇ ਨੇ, ਬਾਕੀ ਪਤਾ ਨਹੀਂ ਲੱਗਦੇ ਹੱਥ, ਜਿਨ੍ਹਾਂ ਨੂੰ ਮਿਲਦੀ ਹੈ ਵੀਰੋ ਲੈ ਲਓ, ਫਾਇਦੇ 'ਚ ਰਹੋਗੇ ਬਾਅਦ 'ਚ ਆਪਣਾ ਪੰਗੇ 'ਚ ਪੈਣ ਨਾਲੋਂ। ਬਾਕੀ ਮੈਂ ਤੁਹਾਨੂੰ ਆਹ ਕਰੋ ਚੈੱਕ ਤੁਸੀਂ ਮੀਟਰ ਢਾਬੇ ਵਾਲਿਆਂ ਦਾ ਚੱਲਦਾ ਨਾ ਗੁੱਟਰ ਗੂੰ ਵਾਂਗੂ। ਕਿਆ ਬਣਾਏ ਸੀ ਅਰਬੀ? ਮੀਂਹ ਅੱਜ ਸਵੇਰੇ ਪਿਆ ਚਾਰ ਕੁ ਵਜੇ ਸਾਡੇ, ਮਤਲਬ ਕਿ ਇਕੱਤੀ ਨੂੰ ਕਰਮਾਂ ਵਾਲੀ ਨੂੰ ਖਾਦ ਤੇ ਬੜੀ ਵਧੀਆ ਲੱਗੀ ਤੇ ਗੰਦ ਗੁੰਦ ਗਿਆ ਨਿਕਲ। ਸਪਰੇਅ ਹੁਣ ਕਰਦੀ ਆ ਲੱਗਦੇ ਹੱਥ। ਇਹ ਵੀ ਮਿੱਤਰੋ ਦੋ ਖਾਦਾਂ ਵਾਲੀ ਏ, ਇੱਕ ਖਾਦ ਦੀ ਰਹਿ ਗਈ ਏ, ਨਿਬੇੜ ਦਿਆਂਗੇ ਲੱਗਦੇ ਹੱਥ। ਤੇ ਪਹਿਲਾਂ ਕੱਲ ਨੂੰ ਵੱਟਾਂ ਦੇ ਸਪਰੇਅ ਵਾਲਾ ਨਿਬੇੜੀਏ ਕੰਮ, ਬਾਕੀ ਕੰਮ ਬਾਅਦ ਚੋਂ। ਕਰੋ ਚੈੱਕ ਬੱਦਲ, ਓਏ ਹੋ ਹੋ ਹੋ, ਵੇਖੋ ਹੁਣ ਮੀਂਹ ਪੈਂਦਾ ਕਿ ਨਹੀਂ। ਬਸ ਦਿਨੇ ਦਿਨੇ ਮਾੜੀ ਮਾੜੀ ਛਿੱਲੜ ਛਿੱਲੜ ਜੀ ਪੈ ਜਾਂਦੀ ਹੈ ਤੇ ਰਾਤ ਨੂੰ, ਮਤਲਬ ਕਿ ਰਾਤ ਨੂੰ ਸੋਰੀ ਪੈ ਜਾਂਦਾ, ਦਿਨੇ ਫੇਰ ਉਹੀ ਹਾਲ ਆ। ਅੱਜ ਦੁਪਹਿਰੀ ਥੋੜਾ ਜਿਹਾ ਪਿਆ ਸੀ ਦੋ ਕੁ ਵਜੇ। ਬੱਦਲ ਵੇਖੋ। ਸੰਤੋਸ਼ ਆਂਦਾ ਸੀ ਪੱਠੇ ਹੁਣ ਲੈ ਜਾਂਦੇ ਆ ਸਵੇਰੇ, ਫਿਰ ਖਾਦ ਪਾਣੀ ਟਾਈਮ ਨਾਲ ਤੇ ਨਾਲੇ ਕਰਨੀ ਆ ਸਪਰੇਅ। ਕੱਲ ਨੂੰ ਨਿਬੇੜਾਂਗੇ ਸਾਰਾ ਕੰਮ। ਸੰਤੋਸ਼ ਫਟਾਫਟ ਨਾਲ ਹੀ ਐਤਕੀ ਜਿਹੜੀ ਚੌਵੀ ਜਿਹੜੀ ਹੁਣ ਲਿਆਂਦੀ ਨਾ ਐਤਕੀ ਦਵਾਈ ਜਿਹੜੀ ਕੀਤੀ, ਇਹਨੇ ਕੰਮ ਘੱਟ ਕੀਤਾ ਹਨਾ। ਬਾਕੀ ਕੋਈ ਪਤਾ ਨਹੀਂ ਐਵੇਂ ਲੰਘ ਲੁੰਘ ਜਾਣਾ ਜਿਵੇਂ ਦੇ ਲੱਛਣ ਹੋਏ ਨੇ। ਆ ਇੱਧਰ ਕਰੋ ਚੈੱਕ। ਬਾਕੀ ਮਿੱਤਰੋ ਆਹ ਪਛੇਤਰੀ ਏ ਜਿਹੜੀ, ਇਹ ਛੱਬੀ ਏ ਸੋਰੀ, ਆਹ ਵੇਖੋ ਬਿਲਕੁਲ ਠੀਕ ਹੈ, ਇਹਦੇ 'ਚ ਕੋਈ ਦਿੱਕਤ ਨਹੀਂ। ਤੇ ਬਾਕੀ ਜਿਹੜੀ ਆਪਣੀ ਇਕੱਤੀ ਹੈ ਪਛੇਤਰੀ, ਉਹਦੇ 'ਚ ਵੀ ਕੋਈ ਦਿੱਕਤ ਨਹੀਂ, ਮੈਂ ਦੱਸਿਆ ਤੁਹਾਨੂੰ ਪਿਛਲੇ ਵਲੋਗਾਂ 'ਚ। ਕਿਉਂਕਿ ਮੇਰੇ ਹਿਸਾਬ ਨਾਲ, ਕਿਉਂਕਿ ਜੇ ਪਛੇਤਰੀ ਉਹਨੇ ਅਜੇ ਪੇਡਾ ਹੀ ਨਹੀਂ ਮਾਰਿਆ। ਹੋਰ ਚੈੱਕ, ਇਹ ਮੀਂਹ ਨਾਲ ਹੀ ਹੁੰਦਾ, ਜਦੋਂ ਤੱਕ ਮੀਂਹ ਨਹੀਂ ਪੈਂਦਾ ਉਦੋਂ ਤੱਕ ਇਹ ਪੱਠੇ ਨਹੀਂ ਹੁੰਦੇ। ਚਾਹੇ ਇਸ ਤਰ੍ਹਾਂ ਕਰੋ ਚੈੱਕ, ਥੋੜਾ ਜਿਹਾ ਹੀ ਦਾਤਣ ਮਾਰਿਆ ਤੇ ਪੱਠੇ ਹੋ ਗਏ ਜੀ। ਕਰੋ ਚੈੱਕ, ਬਚਨ ਹੋਏ ਖਾਲੀ ਥੋੜਾ ਜਾਂਦੇ ਨੇ। ਜੰਟੇ ਕੀ ਬਚਨ ਕੀਤੇ ਹਨ ਦੱਸ?
ਪੰਜ ਮਿੰਟ ਪਹਿਲਾਂ ਹੀ ਗਿਆ ਸੀ, ਹੋਣ ਵਾਲਾ ਆ ਗਿਆ।
ਆ ਗਿਆ ਫਿਰ ਸ਼ਰਾਟਾ, ਕਰੋ ਚੈੱਕ ਫਿਰ ਤਸੱਲੀਆਂ ਦਾ। ਲੋ ਵੀ ਮਿੱਤਰੋ ਲੱਗ ਗਿਆ ਪੈਣ, ਲੈ ਵੀ ਚੱਕੋ।
ਕੁਛ ਨਹੀਂ ਕੀਤਾ।
ਚੱਕੋ ਪੱਠੇ ਐਂਡ ਗੋ ਟੂ ਹੋਮ। ਕੀਚਰ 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 ਦਾਤੀ ਲਾ ਦੀ ਆਪਾਂ ਸਾਈਡ ਤੇ।
ਪਏਗਾ ਮੀਂਹ ਤੇ
ਪੱਕਾ। ਉਹ ਚੱਕ ਬੱਦਲੋਂ ਬਦਲੀ ਹੋਇਆ ਕੰਮ। ਬਾਕੀ ਮਿੱਤਰੋ ਮੀਂਹ ਪਏਗਾ ਜ਼ਰੂਰ, ਲੱਛਣ ਲੱਗਣ ਦੇ ਨੇ, ਅੱਗੇ ਰੱਬ ਨੂੰ ਪਤਾ, ਆਪਾਂ ਨੂੰ ਤੇ ਇੰਨਾ ਕੁ ਇੰਨਾ ਕੁ ਪਤਾ ਹੈ ਵੀ ਮੀਂਹ ਪਏਗਾ ਬਸ। ਕੱਚਾ ਵੱਢਣ ਦੇ ਨੇ ਬਸ ਇੱਕ ਦੂਜੇ ਨਾਲ ਚੋਬਰ। ਕੱਲ ਮਿੱਤਰੋ ਹਾਲ ਦੀ ਕਰਤੀ ਸਫਾਈ ਤੇ ਅੱਜ ਮਾਰ ਦਿੰਨੇ ਆ ਪਤਲਾ ਪਤਲਾ ਜਿਹਾ ਪਾਣੀ। ਕੰਪਰੈਸਰ ਨਾਲ ਪਾਣੀ ਬੜਾ ਵਧੀਆ ਵੱਜ ਜਾਂਦਾ ਤੇ ਉਵੇਂ ਮਤਲਬ ਕਿ ਜ਼ਿਆਦਾ ਫਿਰ ਪਾਣੀ ਡੋਲਦਾ ਤੇ ਬੁਰਾ ਹਾਲ ਹੁੰਦਾ। ਕੰਪਰੈਸਰ ਨਾਲ ਪਤਲਾ ਪਤਲਾ ਉੱਕਾ ਪਾਣੀ ਵੱਜਦਾ ਬੜਾ ਵਧੀਆ ਮੰਨ ਲਓ। ਮਿੱਤਰੋ ਆ ਕਰ ਦਈਏ ਵੇਟ ਦੋ ਬੰਦਿਆਂ ਦੇ ਚੁੱਕਣਾ। ਟਰੈਕਟਰ ਮਿੱਤਰੋ ਖਲੋਤੇ ਨੇ ਦੋਵੇਂ ਆ ਆਪਣੇ ਪੁਆਇੰਟ ਫਾਈਵ ਤੇ ਤੇ ਉੱਕਾ ਕਾਲਾ ਜਿਹਾ ਹੀ ਹੋ ਜਾਂਦਾ।
ਫੋਨ ਆਉਣ ਦਿਆ ਇੱਕ ਮਿੰਟ।
ਕੱਲ ਕੋ ਲੈ ਕੇ ਜਾਵਾਂਗੇ। ਬਾਕੀ ਸੰਦੇ ਬੰਦੇ ਖਲੋਤੇ ਨੇ ਆਪਣੇ ਆ ਝੋਟੇ ਆਪਣੇ ਦੀ ਆਈ ਵੀਡੀਓ।
ਅੱਛਾ, ਉੱਥੇ ਭਾਜੀ ਗੁਰਭੇਜ ਰਹਿੰਦੇ ਨੇ।
ਉੱਤੇ ਉਹਨਾਂ ਲਿਆ ਉਹ ਭਾਜੀ ਹਰਾਂ ਇੱਕ ਫਲੈਟ।
ਅੱਛਾ,
ਕਿੰਨਾ?
ਭਾਜੀ ਗੁਰਭੇਜ ਹੋਰੀ
ਹਾਂ,
ਉਹ ਉੱਤੇ ਰਹਿੰਦੇ ਨੇ।
ਰੈਸਟੋਰੈਂਟ ਦੇ ਉੱਤੇ।
ਤੇ ਟੂਰਨਾਮੈਂਟ ਕਿਵੇਂ ਗਿਆ ਫਿਰ?
ਹਾਂ ਵੇਖ ਗੱਡੀਆਂ ਤੇ ਵੇਖ, ਕਮਾਈ ਥੱਲੇ ਨੂੰ।
ਟੂਰਨਾਮੈਂਟ ਬੜਾ ਘੈਂਟ।
ਤੂੰ ਵੀ ਲੈ ਜਾਣੀ ਸੀ ਟੀਮ ਆਪਣੀ ਭੈਣ ਦੀ ਛਿੱਕੀ।
ਬਣਾਉਣਗੇ ਹੁਣ, ਖੇਡ ਲੈਂਦੇ ਨੇ ਸਾਰੇ ਯਾਰ, ਟਾਈਮ ਨਹੀਂ ਹੁੰਦਾ ਇੱਥੇ।
ਹਰ ਉੱਥੋਂ ਸੱਦਣਾ ਸੀ ਪਿੰਦਰ ਨੂੰ,
ਤੂੰ ਪਿੰਡੋਂ ਸੱਦ ਲੈਣੀ ਸਾਰੀ ਟੀਮ।
ਅੰਦਰ ਤਾਂ ਬੜੀ ਦੂਰ ਏ।
ਕਿੱਦੀ
ਉਹ ਪਤਾ ਮੈਨੂੰ ਇੱਥੋਂ ਵਾਹਵਾ ਆਏ ਉਹਦੇ। ਮੇਰੇ ਹਿਸਾਬ ਨਾਲ ਜ਼ਿਆਦਾ ਹੀ ਏ।
ਸੱਤ ਅੱਠ ਸੌ ਕਿਲੋਮੀਟਰ ਹੋਣਾ। ਜ਼ਿਆਦਾ ਹੀ ਆ,
ਬੱਲੇ, ਇੰਨੀ ਦੂਰ।
ਹਾਂ ਆ ਉਹ ਤੇ
ਬੈਕਵਰਡ ਜਿਹਾ ਏਰੀਆ।
ਹਾਂ।
ਮਤਲਬ ਕਿ ਨੀਵਾਂ ਜਿਹਾ ਏਰੀਆ ਆਂਦੇ ਨੇ। ਲੋ ਮਿੱਤਰੋ ਕਰ ਲਈ ਆਪਾਂ ਗੱਲ। ਖਾਦ ਮਿੱਤਰੋ ਜਿੰਨੀ ਪਈ ਸੀ ਉਨੀ ਕੁ ਤਾਂ ਪਾ ਦਿੰਨੇ ਆ, ਅਗੇਤਰੀ ਗੁਤਰੀ ਨੂੰ ਪੈ ਜਾਏਗੀ। ਉਹ ਲੱਗਾ ਸੰਤੋਸ਼ ਖਾਦ ਪਾਉਣ, ਲੈ ਗਿਆ ਸੀ ਤਿੰਨ ਤਿੰਨ ਕੱਟੇ ਲੈ ਗਿਆ ਸੀ, ਦੋ ਉੱਧਰ ਪੈ ਗਏ ਨੇ ਨਾ, ਸੱਚ ਦੋ ਲੈ ਗਿਆ, ਛੇ ਕੱਟੇ ਪਏ ਸਨ ਤੇ ਬਾਕੀ ਅੱਜ ਮਿਲ ਜੇਗੀ ਆਪਾਂ ਨੂੰ। ਬਾਕੀ ਮਿੱਤਰੋ ਮੁੰਜੀ ਬੜੀ ਵਧੀਆ ਟੋਰੀ ਬਾਬੇ ਦੀ ਮੇਰੇ ਨਾਲ, ਬਸ ਰਹਿ ਗਏ ਡੇਢ ਰਹਿ ਗਿਆ, ਨਿਬੜ ਹੀ ਜਾਣਾ ਕੰਮ। ਸੱਚ ਮੋਨੋ ਨਹੀਂ ਯਾਦ ਰਹਿੰਦੀ, ਮੋਨੋ ਲਾਣੀ ਇਹਦੇ ਅੱਜ ਘਰ ਜਾ ਕੇ ਮਿੱਤਰੋ ਲਾਉਂਦੇ ਆ ਇਹਦੇ ਮੋਨੋ, ਅੱਜ ਨਿਬੇੜਨੇ ਆ ਇਹਦਾ ਕੰਮ ਵੀ ਸਾਰਾ। ਹੁੱਕ ਧੋਤੀ ਕੋਨੀ, ਹੁੱਕ ਦਾ ਵੇਖਿਓ ਹਾਲ ਕੀ ਹੋਇਆ, ਹੁੱਕ ਦਾ ਉਵੇਂ ਹੀ ਨਾਸ ਹੋਇਆ। ਜਾਮ ਨੂੰ ਬੜੇ ਡਿੱਗਦੇ ਨੇ ਇੱਕ ਤੇ ਉੱਤੋਂ। ਮੇਰੀ ਸਲਾਹ ਜਿੰਨੇ ਕੁ ਹੈਣ ਤੋੜ ਲਈਏ, ਨਿਬੇੜ ਦਈਏ ਕੰਮ ਇਹਨਾਂ ਦਾ ਵੀ। ਆਪਣੀ ਪਚੱਤਰ, ਇਹਨੂੰ ਤੀਜੀ ਖਾਦ ਪੈ ਗਈ ਸਾਰੀ ਨਾ, ਸੱਚ ਇਹਨੂੰ ਨਹੀਂ ਪਈ, ਇਹਨੂੰ ਪਈ ਇੱਕ ਤੇ ਢਾਈ ਕਿੱਲੇ ਉੱਧਰ ਨੇ ਉਹਨਾਂ ਨੂੰ ਪੈ ਗਈ, ਇਹਨੂੰ ਪੈਣ ਵਾਲੀ ਅਜੇ। ਇਹ ਵੀ ਆਪਣੀ ਹੋਈ ਅਜੇ ਤੀਹ ਕੁ ਦਿਨਾਂ ਦੀ, ਮਤਲਬ ਕਿ ਤੀਹ ਇਕੱਤੀ ਦਿਨਾਂ ਦੇ ਮਿੱਤਰੋ ਇਹ ਹੋ ਗਈ ਹੈ। ਉਹਨੂੰ ਉਹ ਚੌਂਤੀ ਪੈਂਤੀ ਦਿਨਾਂ ਦੀ ਹੋ ਗਈ ਹੈ। ਇਹ ਮੰਨ ਲਓ ਉਨੱਤੀ ਤੀਹ ਉਨੱਤੀ ਤੀਹ ਦਿਨਾਂ ਦੀ ਹੋ ਗਈ ਹੈ। ਬਾਕੀ ਆ ਸਭ ਤੋਂ ਆਪਣੀ ਪਛੇਤਰੀ ਚੋਬਰ ਲੱਗੇ ਨੇ ਆਪਣੇ।
ਗੰਦ ਮਿੱਤਰੋ ਆਪਣਾ ਖਾਲ ਤੋਂ ਨਿਕਲ ਗਿਆ ਸਾਰਾ, ਇਹਦੇ ਉੱਤੇ ਠੋਕਣੇ ਆ ਨਾਲੋਂ ਨਾਲ ਸਪਰੇਅ, ਨਿਬੜੇਗਾ ਕੰਮ। ਇਹ ਸਭ ਤੋਂ ਜ਼ਿਆਦਾ ਇਹ ਪਤਾ ਨਹੀਂ ਕੀ ਚੱਕਰ ਏ, ਐਤਕੀ ਸਰਨਾਲੀ ਬੜੀ ਜ਼ਿਆਦਾ ਹੋਈ ਹੈ, ਐਤਕੀ ਸਭ ਤੋਂ ਜ਼ਿਆਦਾ ਸਰਨਾਲੀ ਹੋਈ ਹੈ। ਕੁਛ ਮੰਨ ਲਓ ਮੀਂਹ ਵੀ ਹੈ, ਮੀਂਹ ਕਰਕੇ, ਬਾਕੀ ਚਲੋ ਸਮੇਂ ਦੇ ਹਿਸਾਬ ਨਾਲ ਹੀ ਹੈ ਮਿੱਤਰੋ। ਆਹ ਮਿੱਤਰੋ ਆਪਣੀ ਇੱਕ ਸੌ ਇਕੱਤੀ ਇਹ ਹੋ ਗਈ ਏ ਮੇਰੇ ਹਿਸਾਬ ਨਾਲ ਚਾਰ ਹੈ, ਲਾਸਟ 'ਚ ਹੀ ਲੱਗੀ ਸੀ ਮਿੱਤਰੋ ਆਪਣੀ, ਮਤਲਬ ਕਿ ਚਾਰ ਨੂੰ ਨਿਬੜ ਗਿਆ ਸੀ ਤੇ ਦੋ ਦੋ ਨੂੰ ਲੱਗੀ ਸੀ, ਪਹਿਲਾਂ ਲੱਗ ਗਈ ਸੀ ਇੱਕ ਦੋ ਦਿਨ ਬਸ। ਤੇ ਮੰਨ ਲਓ ਜੀ ਤੁਸੀਂ ਅੱਜ ਤਰੀਕ ਬਾਈ ਪਤਾ ਨਹੀਂ ਤੇਈ ਹੈ ਸ਼ਾਇਦ, ਤੇ ਵੀਹ ਦਿਨਾਂ ਦੀ ਮੰਨ ਲਓ ਵੀ ਮਿੱਤਰੋ ਹੋ ਗਈ ਹੈ। ਤੇ ਕਰੋ ਚੈੱਕ, ਇਹ ਇਹਦਾ ਇੱਕ ਚੀਜ਼ ਦਾ ਫਰਕ ਹੈ ਮਿੱਤਰੋ, ਇਹ ਲੱਗੀ ਮੀਂਹਾਂ 'ਚ, ਉਦੋਂ ਮੀਂਹ ਪੈਂਦੇ ਪਏ ਹਨ ਥੋੜ੍ਹੇ ਥੋੜ੍ਹੇ, ਤਾਂ ਕਰਕੇ ਵੀ ਪ੍ਰਮਾਤਮਾ ਦੀ ਮਿਹਰ। ਬਾਕੀ ਮਿੱਤਰੋ ਪੰਪ ਲੈਣ ਦਾ ਆਪਾਂ ਟੈਂਕੀ ਵਾਲਾ ਬੜਾ ਵਧੀਆ ਸਿਸਟਮ ਹੈ, ਨਾ ਕੋਈ ਦਿੱਕਤ ਨਾ ਲੈਣੀ ਨਾ ਦੇਣੀ। ਮੈਂ ਕਹਿੰਦਾ ਇਹ ਡਬਲ ਬੈਟਰੀ ਹੈ। ਤੇ ਫਿਰ ਉਹ ਦੂਜਾ ਆਇਆ ਕਹਿੰਦਾ ਪੈਂਤੀ ਚਾਲੀ ਟੈਂਕੀਆਂ ਮਿੱਤਰੋ ਕੱਢੇਗਾ। ਤੇ ਆਹ ਕਰੋ ਚੈੱਕ, ਜਿਹੜੀ ਆਹ ਚੀਜ਼ ਹੈ ਨਾ, ਆਹ ਦੇੜਦੀ ਹੈ ਵੀ। ਪਾਣੀ ਮਿੱਤਰੋ ਮੋਟਰ ਚਲਾਈ ਹੈ, ਇਹਦੇ ਚ ਲਾਇਆ ਪਤਲਾ ਪਤਲਾ ਚਲਾਉਂਦੇ ਆ ਇਹਦੇ ਚ, ਤੇ ਇਹਦੇ ਚ ਵੀ ਲਾਤਾ, ਉਧਰੋਂ ਨੱਕਾ ਖੋਲਤਾ, ਚੱਲਦਾ ਰਹੇਗਾ ਪਤਲਾ। ਠੰਡਾ ਜਿਹਾ ਪਾਣੀ ਇੱਕ ਵਾਰੀ ਪੈ ਗਿਆ, ਇੰਨੇ ਨਾਲ ਮੁੰਜੀ ਟੁਰ ਪੈਣੀ। ਬਾਕੀ ਮਿੱਤਰੋ ਕੱਤੀ ਆਪਣੀ ਉਹ ਏ, ਇਹਨੂੰ ਵੀ ਹੁਣ ਪਤਲਾ ਪਤਲਾ ਲਾਉਂਦੇ ਆ ਪਾਣੀ, ਉਹ ਉਤਲੇ ਵੀਗੇ ਚ ਵਹਿੰਦੇ ਆ ਕੀ ਸਿਸਟਮ ਹੈ। ਸਪਰੇਅ ਦਾ ਮਿੱਤਰੋ ਸਾਰਾ ਨਿਬੜ ਚੱਲਾ, ਗੰਦ ਆਪਣਾ ਸਾਰਾ ਇੱਕ ਹਿਸਾਬ ਦਾ ਨਿਕਲ ਹੀ ਗਿਆ। ਤੇ ਪਾਣੀ ਆਪਾਂ ਲਾਤਾ, ਠੰਡਾ ਪਾਣੀ ਪੈ ਜਾਏਗਾ ਇੰਨੇ ਨਾਲ ਮੰਨ ਲਓ ਮੁੰਜੀ ਠੰਡੀ ਜਿਹੀ ਹੋ ਕੇ ਟੁਰ ਪੈਂਦੀ ਵਾਹਵਾ। ਬਾਕੀ ਪਚੱਤਰ ਤੇ ਕਰਮਾਂ ਵਾਲੀ ਕੱਤੀ ਬੜੀ ਸੋਹਣੀ ਆ, ਬੜੀ ਸੋਹਣੀ ਟੁਰੀ ਮੁੰਜੀ, ਐਵੇਂ ਕਹੀ ਜਾਈਏ, ਪਰ ਇੰਨਾ ਵੀ ਪਾਣੀ ਪਾਣਾ ਜ਼ਰੂਰੀ ਮਿੱਤਰੋ। ਬਾਕੀ ਇਹਦੇ 'ਚ ਵੀ ਪਾਉਂਦੇ ਆ, ਆਹ ਕਰੋ ਚੈੱਕ, ਇੱਧਰਲਾ ਪਾਸਾ ਉੱਚਾ ਤੇ ਪਰਲਾ ਪਾਸਾ ਨੀਵਾਂ, ਤਾਂ ਕਰਕੇ ਇਹਦੇ 'ਚ ਵੀ ਲਾਵਾਂਗੇ ਥੋੜਾ ਟਾਈਮ, ਘੰਟਾ ਕੁ ਚੱਲ ਲੈਂਦੀ ਇਹਦੇ 'ਚ। ਤੇ ਬਾਕੀ ਉੱਥੇ ਵੀ ਨੱਕਾ ਖੋਲਿਆ ਤੇ ਫਿਰ ਘੰਟਾ ਡੇਢ ਇਹਦੇ 'ਚ ਲਾਵਾਂਗੇ। ਤੇ ਉਹ ਪਰਲੀ ਮੋਟਰ ਵੀ ਆਪਾਂ ਚਲਾਤੀ ਉਧਰ, ਸੰਤੋਸ਼ ਲੱਗਾ ਉਹ ਸਾਹਮਣੇ ਸਪਰੇਅ ਕਰਨ। ਬੜਾ ਫਾਇਦਾ ਮਿੱਤਰੋ ਇਹਦਾ ਪੰਪ ਦਾ। ਹੁਣ ਨਾ ਮੰਨ ਲਓ ਦਿੱਕਤ ਨਾ ਲੈਣੀ ਨਾ ਦੇਣੀ, ਬਸ ਨਾਲੀ ਜੀ ਕਮਾਈ ਜਾਓ। ਆਹ ਬੈਡੇ ਮੈਂ ਲਾਏ ਸਨ ਉਦਣ ਪਾੜ ਕੇ। ਬੜਾ ਵਧੀਆ ਚੱਲਦਾ ਮਿੱਤਰੋ ਪੰਪ, ਨਜ਼ਾਰੇ ਹੀ ਜਮਾ।
ਕਰੋ ਚੈੱਕ, ਜਿੱਥੇ ਆਪਣਾ ਬੰਦ ਕਰਨਾ ਹੈ ਬੰਦ ਕਰ ਲਓ, ਘੱਟ ਕਰਨਾ ਘੱਟ ਕਰ ਲਓ। ਮੈਂ ਕਹਿੰਦਾ ਜੇ ਟੈਂਕੀ ਵੀਹਾਂ ਮਿੰਟਾਂ 'ਚ ਲਾਣੀ ਹੈ ਤੇ ਵੀਹਾਂ ਮਿੰਟਾਂ 'ਚ ਵੀ ਲੱਗ ਜਾਂਦੀ ਹੈ, ਤੇ ਜੇ ਪੰਜ ਮਿੰਟਾਂ 'ਚ ਲਾਣੀ ਹੈ ਤੇ ਪੰਜ ਮਿੰਟਾਂ 'ਚ ਵੀ ਲੱਗ ਜਾਂਦੀ ਹੈ। ਸਾਰੇ ਫੀਚਰ ਨੇ ਚੋਬਰ 'ਚ। ਨਾ ਸੰਦਾ ਤੇ ਛੋਟਾ ਜਿਹਾ, ਇਹ ਪੈਪ ਵੀ ਮਤਲਬ ਕਿ ਲੰਮੀ ਹੋ ਜਾਂਦੀ ਹੈ ਜਿੰਨੀ ਕਰਨੀ ਹੈ। ਹੁਣ ਮਤਲਬ ਕਿ ਅੱਧ ਕੁ ਲੰਮੀ ਕੀਤੀ ਹੈ, ਹਾਈਟ ਦੇ ਹਿਸਾਬ ਨਾਲ ਬੜੀ ਵਧੀਆ ਹੋ ਜਾਂਦੀ ਵੀ ਥੱਲੇ ਥੱਲੇ ਰਹੇ, ਉਹ ਮੰਨ ਲਓ ਬੜਾ ਵਧੀਆ ਜੁਗਾੜ ਲੱਗ ਜਾਂਦਾ। ਕਰੋ ਚੈੱਕ, ਨਾ ਸਾਈਡ 'ਤੇ ਜਾਂਦੀ ਹੈ ਸਪਰੇ, ਉੱਕਾ ਵੀ ਨਹੀਂ ਜਾਂਦੀ। ਵੇਖੋ ਕਰੋ, ਬਿਲਕੁਲ ਨੀਵੀਂ ਰੱਖ ਕੇ ਮਾਰੇ ਬੰਦਾ ਜਮਾ, ਸਪਰੇ ਕਿੱਥੇ ਜਾਣੀ ਆ। ਕਰੋ ਚੈੱਕ, ਜਮਾ ਚੱਲਣ ਦਿਆ ਕੰਮ ਟੌਪ ਤੇ। ਸੰਤੋਸ਼ ਹੀ ਕਰਨ ਦਿਆ ਸੀ, ਮੈਂ ਕਿਹਾ ਮੈਂ ਵੇਖਣਾ ਇੱਕ ਵਾਰੀ ਚਲਾ ਕੇ। ਇਹਦੇ ਨਾਲ ਮਿੱਤਰੋ ਹੋ ਗਈਆਂ ਨੇ ਸੋਲਾਂ ਟੈਂਕੀਆਂ ਹੋ ਗਈਆਂ ਨੇ, ਤੇ ਹਜੇ ਤੱਕ ਤੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਗੀ। ਬਾਕੀ ਅੱਗੇ ਪਤਾ ਲੱਗ ਜਾਏਗਾ ਵੀ ਕਿੰਨੀਆਂ ਟੈਂਕੀਆਂ ਕੱਢਦਾ ਕਿੰਨੀਆਂ ਨਹੀਂ। ਚਲੋ ਮਿੱਤਰੋ ਕਰ ਲਈਏ ਫਿਰ ਮੈਂ ਤੁਹਾਨੂੰ ਇਹ ਹੈ ਨਾ ਮੋਟਰ ਆਪਣੀ ਦੀ ਚੱਲਣ, ਦੋਵੇਂ ਚਲਾਤੀਆਂ ਨੇ, ਉੱਧਰ ਵੀ ਚਲਾਤੀ ਹੈ, ਪਾਣੀ ਠੰਡਾ ਪੈ ਜਾਏਗਾ, ਤੇ ਇੱਧਰ ਵੀ ਚੱਲਣ ਦਈ ਆਪਣੀ ਮੋਟਰ। ਕੁਛ ਮੰਨ ਲਓ ਬੰਨੇ ਨਿਕਲੇ ਨਾ, ਬੰਨਿਆਂ ਕਰਕੇ ਉੱਤੇ ਉੱਤੇ ਵੱਟ ਦੇ ਸਪਰੇਅ ਵੱਜੀ ਹੁੰਦੀ ਬੜੀ ਵਧੀਆ।